Hello friends, welcome back to my YouTube channel Punjabi Food Hands. ਅੱਜ ਆਪਾਂ ਬਣਾਈ ਹੈ ਜੀ ਆਲੂ ਤੇ ਪਿਆਜ਼ ਵਾਲੀ ਕੜ੍ਹੀ, ਤੇ ਇਹਨੂੰ ਆਪਾਂ ਬਣਾਇਆ ਜੀ ਬਹੁਤ ਹੀ ਵਧੀਆ ਤੇ ਆਸਾਨ ਤਰੀਕੇ ਨਾਲ, ਤੇ ਉਹ ਆਪਾਂ ਰੈਸਪੀ ਹੁਣ ਸ਼ੇਅਰ ਕਰਦੇ ਹਾਂ ਜੀ। ਇਹਦੇ ਲਈ ਆਪਾਂ ਲਈ ਹੈ ਜੀ ਇੱਕ ਗਲਾਸ ਲੱਸੀ, ਇੱਕ ਕੌਲੀ ਲਈ ਹੈ ਜੀ ਬੇਸਣ ਦੀ। ਬੇਸਣ ਤੁਸੀਂ ਛਾਣ ਕੇ ਲੈਣਾ ਜੀ, ਤਾਂ ਕਿ ਜਿਹੜੀਆਂ ਇਹਨੂੰ ਘੋਲਣ ਸਮੇਂ ਜਿਹੜੀਆਂ ਗੰਢਾਂ ਨਹੀਂ ਇਹਦੇ 'ਚ ਰਹਿੰਦੀਆਂ। ਲੱਸੀ ਹੈ ਜਿਹੜੀ ਤੁਸੀਂ ਜ਼ਿਆਦਾ ਸੰਘਣੀ ਲਈ ਵੀ ਲੈ ਸਕਦੇ ਹੋ ਤੇ ਪਤਲੀ। ਜੇਕਰ ਲੱਸੀ ਤੁਹਾਡੀ ਪਤਲੀ ਹੈ, ਤੁਸੀਂ ਵੱਧ ਲੱਸੀ ਦਾ ਯੂਜ਼ ਕਰ ਸਕਦੇ ਹੋ। ਜੇਕਰ ਲੱਸੀ ਸੰਘਣੀ ਹੈ ਤਾਂ ਘੱਟ ਨਾਲ ਵੀ ਸਰ ਜੂਗਾ। ਲੱਸੀ ਨਾਲ ਇਸ ਤਰ੍ਹਾਂ ਇਹਨੂੰ ਮਿਕਸ ਕਰਨਾ ਤੇ ਇਹਦੀਆਂ ਜਿਹੜੀਆਂ ਸਾਰੀਆਂ ਗੰਢਾਂ ਇਹਨੂੰ ਚੰਗੀ ਤਰ੍ਹਾਂ ਘੋਲ ਲੈਣਾ ਲੱਸੀ ਦੇ ਵਿੱਚ। ਇੱਥੇ ਆਪਾਂ ਇੱਕ ਗਲਾਸ ਲੱਸੀ ਦਾ ਯੂਜ਼ ਕੀਤਾ। ਹੁਣ ਤੁਸੀਂ ਦੇਖ ਸਕਦੇ ਹੋ ਜਿਹੜਾ ਬੇਸਣ ਲੱਸੀ ਵਿੱਚ ਚੰਗੀ ਤਰ੍ਹਾਂ ਘੁਲ ਗਿਆ, ਜਿਹੜੀਆਂ ਗੰਢਾਂ ਜੀਆਂ ਉਹ ਵੀ ਆਪਾਂ ਮਾਰ ਲਈਆਂ ਜਮਾਂ। ਇਸ ਤਰ੍ਹਾਂ ਨਾਲ ਹੋਣਾ ਚਾਹੀਦਾ ਬੇਸਣ ਆਪਣਾ। ਹੁਣ ਆਪਾਂ ਜਿਹੜਾ ਬੇਸਣ ਹੈ ਇਹਨੂੰ ਇੱਕ ਬਰਤਨ ਦੇ ਵਿੱਚ ਕੱਢ ਲਾਂਗੇ। ਹੁਣ ਆਪਾਂ ਬੇਸਣ ਦੇ ਵਿੱਚ ਜਿਹੜਾ ਮਸਾਲੇ ਐਡ ਕਰਾਂਗੇ। ਇਹਦੇ ਵਿੱਚ ਆਪਾਂ ਪਾਇਆ ਜੀ ਅੱਧਾ ਚਮਚਾ ਕਾਲੀ ਮਿਰਚ ਦਾ, ਅੱਧਾ ਕੁ ਚਮਚੇ ਆਪਾਂ ਹਲਦੀ ਦਾ ਪਾਇਆ। ਟੇਸਟ ਦੇ ਅਕੋਰਡਿੰਗ ਆਪਾਂ ਨੂਣ ਪਾਇਆ। ਤੁਸੀਂ ਨਮਕ ਟੇਸਟ ਦੇ ਅਕੋਰਡਿੰਗ ਹੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਪਾਈ ਹੈ ਜੀ ਮੇਥੀ। ਮੇਥੀ ਨਾਲ ਜਿਹੜਾ ਟੇਸਟ ਆ ਬਹੁਤ ਹੀ ਵਧੀਆ ਆਉਂਦਾ। ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਹੁਣ ਆਪਾਂ ਇਹਦੇ ਵਿੱਚ ਜਿਹੜਾ ਲੱਸੀ, ਇੱਕ ਗਲਾਸ ਹੋਰ ਲੱਸੀ ਦਾ ਇਹਦੇ ਵਿੱਚ ਐਡ ਕਰਾਂਗੇ। ਲੱਸੀ ਪਾਉਣ ਤੋਂ ਬਾਅਦ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਸਾਰੀਆਂ ਚੀਜ਼ਾਂ ਨੂੰ। ਹੁਣ ਇਹਦੇ ਵਿੱਚ ਆਪਾਂ ਬਰੀਕ ਕੱਟੀ ਹੋਈ ਹਰੀ ਮਿਰਚ ਪਾਵਾਂਗੇ। ਤੁਸੀਂ ਇੱਥੇ ਲਾਲ ਮਿਰਚ ਦਾ ਉਪਯੋਗ ਵੀ ਕਰ ਸਕਦੇ ਹੋ, ਪਰ ਜਿਹੜੀ ਮੈਂ ਜ਼ਿਆਦਾਤਰ ਹਰੀ ਮਿਰਚ ਦਾ ਯੂਜ਼ ਹੀ ਕਰਦੀ ਹਾਂ, ਹਰੀ ਮਿਰਚ ਜ਼ਿਆਦਾ ਵਧੀਆ ਰਹਿੰਦੀ ਹੈ। ਹੁਣ ਆਪਾਂ ਇਹਨੂੰ ਇੱਕ ਬਰਤਨ ਵਿੱਚ ਕੱਢ ਕੇ ਨਾ ਬੋਇਲ ਕਰਨ ਨੂੰ ਰੱਖ ਦਾਂਗੇ। ਇਹਦੇ ਵਿੱਚ ਆਪਾਂ 2 ਗਲਾਸ ਪਾਣੀ ਦੇ ਪਾਵਾਂਗੇ। ਜੇਕਰ ਆਪਾਂ ਕੜ੍ਹੀ ਜਿਹੜੀ ਪਕੌੜਿਆਂ ਵਾਲੀ ਬਣਾਉਣੀ ਹੈ ਤਾਂ ਉਹਦੇ ਵਿੱਚ ਪਾਣੀ ਜ਼ਿਆਦਾ ਪੈਂਦਾ, ਕਿਉਂਕਿ ਜਿਹੜੇ ਪਕੌੜੇ ਆ ਉਹ ਸੁੱਕ ਜਾਂਦੇ ਆ। ਹੁਣ ਤੁਸੀਂ ਦੇਖ ਸਕਦੇ ਹੋ ਆਪਣੀ ਕੜ੍ਹੀ ਹੈ ਜਿਹੜੀ ਉਬਲ ਚੁੱਕੀ ਆ, ਵਧੀਆ ਕਲਰ ਆ ਗਿਆ ਇਹਦਾ। ਹੁਣ ਆਪਾਂ ਤਿਆਰ ਕਰਾਂਗੇ ਜੀ ਇਹਦੇ ਵਾਸਤੇ ਮਸਾਲਾ। ਇਹਦੇ ਲਈ ਆਪਾਂ ਲਏ ਆ ਜੀ ਲੰਬੇ ਲੰਬੇ ਕੱਟੇ ਹੋਏ ਪਿਆਜ਼, ਇੱਕ ਆਪਾਂ ਟਮਾਟਰ ਲਿਆ। ਟਮਾਟਰ ਤੁਸੀਂ ਅਵੋਇਡ ਵੀ ਕਰ ਸਕਦੇ ਹੋ ਜੇਕਰ ਲੱਸੀ ਜ਼ਿਆਦਾ ਖੱਟੀ ਆ। ਹਰੀ ਮਿਰਚ ਲਈ ਆ ਜੀ, ਲਸਣ ਲਈ ਆ ਤੇ ਆਲੂ ਆਪਾਂ ਕੱਟ ਕੇ ਲਏ ਆ ਜੀ 2। ਹੁਣ ਆਪਾਂ ਕੜਾਹੀ ਦੇ ਵਿੱਚ ਆਲੂਆਂ ਨੂੰ ਚੰਗੀ ਤਰ੍ਹਾਂ ਫਰਾਈ ਕਰ ਲਾਂਗੇ।
ਤੁਸੀਂ ਜਿਹੜੇ ਆਲੂ ਆ ਉਹ ਪਹਿਲਾਂ ਵੀ ਕੜ੍ਹੀ ਦੇ ਵਿੱਚ ਪਾ ਕੇ ਉਬਾਲ ਵੀ ਸਕਦੇ ਆ, ਬਟ ਆਪਾਂ ਇੱਥੇ ਫਰਾਈ ਕਰਕੇ ਪਾਵਾਂਗੇ, ਇਹਨਾਂ ਟੇਸਟ ਬਹੁਤ ਜ਼ਿਆਦਾ ਵਧੀਆ ਆਉਂਦਾ। ਆਲੂ ਆਪਾਂ ਕੱਢ ਲਿਆ ਜੀ, ਹੁਣ ਆਪਾਂ ਤੜਕਾ ਤਿਆਰ ਕਰਾਂਗੇ। ਇਹਦੇ ਲਈ ਆਪਾਂ ਪਾਈ ਆ ਜੀ ਥੋੜ੍ਹੀ ਜਿਹੀ ਮੇਥੀ, ਉਸ ਤੋਂ ਬਾਅਦ ਪਾਇਆ ਜੀ ਅੱਧਾ ਚਮਚ ਜੀਰਾ। ਹੁਣ ਆਪਾਂ ਇਹਦੇ ਵਿੱਚ ਬਰੀਕ ਕੱਟੀ ਹੋਈ ਜਿਹੜੀ ਲਸਣ ਆ ਉਹਦਾ ਯੂਜ਼ ਕਰਾਂਗੇ। ਇਸ ਤੋਂ ਬਾਅਦ ਆਪਾਂ ਜਿਹੜੇ ਪਿਆਜ਼ ਇਹਦੇ ਵਿੱਚ ਪਾਵਾਂਗੇ, ਅਤੇ ਪਿਆਜ਼ ਆਪਾਂ ਇੱਥੇ ਮੋਟੇ ਮੋਟੇ ਕੱਟਿਆ ਜੀ, ਇਹਦੇ ਨਾਲ ਜਿਹੜੀ ਇਹਦੀ ਟੇਸਟ ਆ ਬਹੁਤ ਵਧੀਆ ਆਉਂਦਾ। ਜ਼ਿਆਦਾ ਬਰੀਕ ਨਹੀਂ ਕੱਟਣੇ, ਇਸੇ ਤਰ੍ਹਾਂ ਦਾ ਪਿਆਜ਼ ਹੀ ਕੜ੍ਹੀ ਆਲੂ ਪਿਆਜ਼ ਵਾਲੀ ਕੜ੍ਹੀ ਚੰਗਾ ਲੱਗਦਾ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਫਰਾਈ ਕਰ ਲੈਣਾ। ਹੁਣ ਆਪਾਂ ਜਿਹੜੀ ਬਰੀਕ ਕੱਟੀ ਹੋਈ ਹਰੀ ਮਿਰਚ ਆ ਥੋੜ੍ਹੀ ਜਿਹੀ ਇਹਦੇ ਵਿੱਚ ਐਡ ਕਰਾਂਗੇ ਜੀ। ਤੁਸੀਂ ਇਹਦੇ ਟੇਸਟ ਦੇ ਅਕੋਰਡਿੰਗ ਇਹਦਾ ਯੂਜ਼ ਕਰਨਾ, ਤੁਸੀਂ ਰੈੱਡ ਚਿੱਲੀ ਦਾ ਯੂਜ਼ ਵੀ ਕਰ ਸਕਦੇ ਹੋ। ਹੁਣ ਆਪਾਂ ਟਮਾਟਰ ਕੱਟ ਕੇ ਰੱਖਿਆ ਸੀ ਜੀ ਇੱਕ, ਇਹਨੂੰ ਇਹਦੇ ਵਿੱਚ ਪਾਵਾਂਗੇ। ਜੇਕਰ ਤੁਹਾਡੀ ਲੱਸੀ ਜ਼ਿਆਦਾ ਖੱਟੀ ਹੈ, ਤੁਸੀਂ ਟਮਾਟਰ ਨੂੰ ਅਵੋਇਡ ਵੀ ਕਰ ਸਕਦੇ ਹੋ। ਹੁਣ ਆਪਾਂ ਮਸਾਲੇ ਐਡ ਕੀਤੇ, ਇਹਦੇ ਵਿੱਚ ਗਰਮ ਮਸਾਲਾ, ਥੋੜ੍ਹਾ ਜਿਹਾ ਰੋਸਟਡ ਜੀਰਾ ਪਾਊਡਰ। ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲਿਆ। ਹੁਣ ਇਹਨਾਂ ਨੂੰ ਘੱਟ ਫਲੇਮ 'ਤੇ ਥੋੜ੍ਹਾ ਜਿਹਾ ਪਕਾਉਣਾ। ਜਿਹੜਾ ਤੜਕਾ ਇਹਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ। ਤੜਕਾ ਆਪਣਾ ਬਣ ਕੇ ਤਿਆਰ ਹੈ ਜੀ। ਹੁਣ ਆਪਾਂ ਇਹਨੂੰ ਕੜ੍ਹੀ 'ਚ ਐਡ ਕਰਾਂਗੇ। ਇੱਧਰ ਆਪਣੀ ਕੜ੍ਹੀ ਵੀ ਬਣ ਚੁੱਕੀ ਆ। ਹੁਣ ਇਹਦੇ ਵਿੱਚ ਆਪਾਂ ਜਿਹੜੇ ਆਲੂ ਫਰਾਈ ਕਰਕੇ ਰੱਖੇ ਸੀ ਇਹਨਾਂ ਨੂੰ ਐਡ ਕਰਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਜਿਹੜਾ ਆਪਾਂ ਤੜਕਾ ਬਣਾ ਕੇ ਰੱਖਿਆ ਸੀ ਜੀ, ਇਹਨੂੰ ਇਹਦੇ ਵਿੱਚ ਪਾਵਾਂਗੇ। ਤੜਕਾ ਆਪਾਂ ਕੜ੍ਹੀ 'ਚ ਉਦੋਂ ਹੀ ਪਾਉਣਾ ਜਦੋਂ ਆਪਣੀ ਕੜ੍ਹੀ ਚੰਗੀ ਤਰ੍ਹਾਂ ਬਣ ਚੁੱਕੀ ਹੋਵੇ। ਹੁਣ ਤੁਸੀਂ ਜਿਹੜਾ ਗੈਸ ਨੂੰ ਬੰਦ ਕਰ ਸਕਦੇ ਹੋ, ਕਿਉਂਕਿ ਕੜ੍ਹੀ ਵੀ ਆਪਣੀ ਚੰਗੀ ਤਰ੍ਹਾਂ ਪੱਕ ਚੁੱਕੀ ਹੈ ਅਤੇ ਆਪਾਂ ਤੜਕਾ ਵੀ ਬਹੁਤ ਜ਼ਿਆਦਾ ਵਧੀਆ ਤਰ੍ਹਾਂ ਫਰਾਈ ਕਰਕੇ ਪਾਇਆ। ਤੁਸੀਂ ਦੇਖ ਸਕਦੇ ਹੋ ਜੀ, ਕੜ੍ਹੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਇਹਦਾ ਕਲਰ ਵੀ ਬਹੁਤ ਜ਼ਿਆਦਾ ਸੋਹਣਾ ਆਇਆ। ਇਸ ਤਰੀਕੇ ਦੀਆਂ ਹੋਰ ਵੀ ਰੈਸਪੀਜ਼ ਦੇਖਣ ਲਈ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। Thank you. ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਜਿਹੜਾ ਮੇਰੀ ਵੀਡੀਓਜ਼ ਨੂੰ ਦੇਖਿਆ, ਉਸ ਦੇ ਲਈ ਤੁਹਾਡਾ ਧੰਨਵਾਦ।